ਕੌਡੀ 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 ਕੌਡੀ।
ਕਬੱਡੀ ਪਾਉਣ ਜਿਹਦਾ ਅੱਜ ਕੱਲ
ਲਓ ਕਿ ਜਾ ਕੇ ਗਰਾਊਂਡਾਂ ਵਿੱਚ ਡੰਡ ਪੇਲਦਾ, ਰੇਡ ਪਾਉਣ ਗਿਆ ਸੱਪ ਵਾਂਗ ਮੇਲਦਾ, ਕਦੇ ਕਿਸੇ ਜਾਫੀ ਦੇ ਹੱਥ ਆਵੇ ਨਾ, ਬਾਜ ਜਹੀ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਛੰਨੇ ਚੂਰੀ ਦੇ, ਉਹ ਬਣਿਆ ਕਬੱਡੀ ਦਾ।
ਹਾਂ ਦੁੱਗਾ ਵਾਲਾ, ਦੁੱਗਾ ਵਾਲਾ, ਤਾੜੀ ਮਾਰੋ ਦਰਸ਼ਕ ਵੀਰੋ, ਤਾੜੀ ਮਾਰੋ ਦਰਸ਼ਕ ਵੀਰੋ।
ਏ ਵਾਹ ਦੁੱਗਾ ਵਾਲੇ। ਕਹਿੰਦੇ ਮਾਨਕ ਸੋਲਿਸਟਰ ਦਾ ਨਾਮ ਵੀ ਚੱਲਦਾ ਹੈ। ਇਧਰਲੇ ਪਾਸੇ ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ ਸੋਨੀ ਦੋਦੜੇ ਭਾਦੜੇ ਵਾਲੇ ਦੀ ਹੈ, ਨਾਲ ਕਹਿੰਦੇ ਖੁਸ਼ੀ ਹੈ, ਨਾਲ ਮੇਰੇ ਵੀਰੋ ਪੰਜਾਬੀ ਵੀਰੋ ਇਹ ਖੁਸ਼ੀ ਖੁਸ਼ੀ ਖੁਸ਼ੀ, ਉਹ ਖੁਸ਼ੀ ਉਹ ਖੁਸ਼ੀ, ਏ ਬੱਲੇ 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 ਬੱਲੇ, ਏ
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ। ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ। ਕਿਆ ਬਾਤ ਹੈ। ਬੂਰੀਏ ਦੇ ਦਰਮਿਆਨ ਆਓ ਟੱਕਰਾਂ ਤੇ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਦਾ ਵਾਧਾ ਹੋ ਚੁੱਕਿਆ ਹੈ, ਅੰਕ ਦਾ ਵਾਧਾ ਹੋ ਚੁੱਕਿਆ। ਲਓ ਸਾਹਮਣੇ ਵੇਖ ਰਿਹਾ ਵੀ ਇਸ ਸਮੇਂ ਮਾਲਵਿੰਦਰ ਸਿੰਘ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ, ਚਾਰ ਜਾਫੀ ਨੇ ਟੈਲਫੋਰਡ ਦੀ ਟੀਮ ਦੇ, ਸੰਦੀਪ ਨੰਗਲ ਅੰਬੀਆਂ ਦੀ ਟੀਮ ਦੇ। ਲਓ ਚਾਰਾਂ ਦੀ ਚੈਨ ਦੇ ਵਿੱਚੋਂ ਹੁਣ ਵੇਖ ਰਿਹਾ ਵੀ ਕੌਣ ਕਰਦਾ ਦੋ ਹੱਥ। ਆਓ ਫਿਰ ਮੁਕਾਬਲਾ ਹੋਇਆ। ਲਓ ਵੇਖੋ ਵੀ ਇਸ ਸਮੇਂ ਪੁਆਇੰਟ ਜਾਫੀ ਦੇ ਲਈ ਹੈ, ਪੁਆਇੰਟ ਜਾਫੀ ਦੇ ਲਈ ਕਰਨ ਵਾਲੀ ਗੱਲ ਕਰ ਦਿੱਤੀ ਹੈ ਕੁਲਵੰਤ ਸਿੰਘ ਜੀ ਚੱਠਾ ਸਾਹਿਬ। ਕੁੰਡਿਆਂ ਦੇ ਸਿੰਗ ਫਸਣ ਵਾਲੀ ਗੱਲ ਹੋਈ ਪਈ ਹੈ, ਕੁੰਡਿਆਂ ਦੇ ਸਿੰਘ।
ਸਿੰਘ ਫਸਣ ਵਾਲੀ ਗੱਲ ਹੋਈ ਪਈ ਹੈ। ਵਾਕਈ ਜੈਂਗੋ ਕਹਿੰਦੇ ਐ ਮੇਰਾ ਖਿਆਲ ਹੈ, ਉਹ ਮੇਰਾ ਖਿਆਲ ਹੈ ਜੈਂਗੋ ਜਿਹੜਾ ਮੈਚ ਦਾ ਪਾਸ ਟੈਲਫੋਰਡ ਦੇ ਲਈ ਜੋੜ ਚੁੱਕਿਆ ਹੈ। ਅਗਲੀ ਕਬੱਡੀ ਕਹਿੰਦੇ ਸੋਨੀ ਆ ਗਿਆ ਦੋਦੜੇ ਭਾਦੜੇ ਵਾਲਾ, ਲੈ ਵੀ ਫੂਲਿਆ ਜੱਫਾ ਲਾ ਫਿਰ ਬੱਲੇ ਬੱਲੇ ਹੋ ਜਾਣੀ ਹੈ। ਉਧਰ ਕਹਿੰਦੇ ਇੰਦਰਪਾਲ ਬਾਜੀਮਾ ਵਾਲਾ ਵੀ ਪੁੱਜਿਆ, ਮੇਰਾ ਖਿਆਲ ਹੈ ਕਿ ਜੱਫਾ ਜੱਫਾ ਜੱਫਾ, ਇਹ ਵੇਖੋ ਸਾਹਮਣੇ ਬੱਲੇ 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 ਬੱਲੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਉਹ ਮੁੰਡੇ ਨੇ ਕਮਾਲ ਕੀਤੀ ਹੋਈ ਹੈ, ਲੱਗਦਾ ਹੋਇਆ ਜ਼ੋਰ ਮੇਰੇ ਮਿੱਤਰੋ ਦੋਵਾਂ ਹੀ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਨੌਜਵਾਨਾ, ਵਾਹ ਓਏ ਫੁੱਲਿਆ, ਕਮਾਲ ਕਰ ਦਿੱਤੀ ਹੈ। ਸ਼ਾਜੀ ਦੀ ਕਬੱਡੀ ਪਈ ਹੋਈ ਹੈ, ਚਾਰਾਂ ਦੇ ਵਿੱਚੋਂ ਵੇਖ ਰਿਹਾ ਵੀ ਕੌਣ ਡੱਕੂਗਾ, ਕੌਣ ਰੱਖੂਗਾ। ਆਓ ਅਗਲਾ ਮੈਚ ਵੀ ਸਿਰੇ ਦਾ ਹੋਣਾ, ਪਰ ਆਹ ਟੱਕਰ ਵੀ ਸਿਰੇ ਦੀ ਹੈ। ਆਓ ਖੁਸ਼ੀ ਤੋਂ ਸਾਜੀ ਭੱਜ ਗਿਆ ਮੇਰੇ ਮਿੱਤਰੋ। ਗੱਲ ਪਿਆਰ ਦੀ ਹੈ, ਗੱਲ ਸਤਿਕਾਰ ਦੀ ਹੈ ਮੇਰੇ ਮਿੱਤਰੋ। ਲਓ ਸਾਡੇ ਗੁੱਡੀ ਸਾਡੀ,
ਸਾਡੀ ਅੰਬਰਾਂ ਤੇ ਗੁੱਡੀ ਸਾਡੀ ਅੰਬਰਾਂ ਤੇ। ਵਾਕਈ ਜੈਂਗੋ ਕਹਿੰਦੇ ਆ ਨੌਜਵਾਨ ਦੇ ਵਾਸਤੇ ਵੀ ਐਨ ਦੇਦਰੇ ਦੀ ਧਰਤੀ ਕਹਿੰਦੇ ਬੜੀ ਭਾਗਾਂ ਵਾਲੀ ਹੈ, ਜਿਵੇਂ ਪੰਜਾਬੀ ਚ ਆਖਾਂ ਕਿ ਬੜਾ ਲੋਹਾ ਢੋਇਆ ਨੌਜਵਾਨ ਨੇ ਵੀ। ਓ ਵਾਹ ਸੋਹਣਿਆ, ਇਹ ਕਹਿੰਦੇ ਛੋਟਾ ਸੋਹਣ ਹੈ, ਇਹ ਵੀ ਜਿਵੇਂ ਲੋਪੋ ਵਾਲਾ ਆਖਦਾ ਹੁੰਦਾ ਕਿ ਸੰਕਟ ਮੋਚਨ ਦੇ ਤੌਰ ਤੇ ਜਾਣਿਆ ਜਾਂਦਾ ਕਬੱਡੀ ਦੇ ਵਿੱਚ ਜਦੋਂ ਲੋੜ ਹੋਵੇ।
ਕਿਆ ਬਾਤ ਹੈ, ਕਿਆ ਬਾਤ ਹੈ। ਹਾਂ ਤਾੜੀਆਂ ਬਣਦੀਆਂ ਨੇ, ਤਾੜੀਆਂ ਬਣਦੀਆਂ ਨੇ। ਟੱਕ ਸਭ।
ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ। ਧੰਨਵਾਦ ਜੀ।